ਤੇਰਾ ਤਾਂ ਦਿਮਾਗ ਹੱਲ ਗਿਆ ਅੱਜ, ਨਾਲ ਹਲਾਵੇਂਗਾ ਮੇਰਾ।
ਉਹ ਨਹੀਂ ਹੱਲਿਆ।
ਓ ਓ
ਇਹ ਵੀ ਮੂੰਹ ਇੱਕ ਲੱਤੀ ਦੀ ਬਕਾ ਦੀ ਹੋਏ, ਲੱਤੀ ਦਾ ਮੂੰਹ
ਹਾਂ, ਬੱਕਰੀ
ਓ ਓ ਹੁਣ
ਪੈ ਗਿਆ।
ਦੇਖ ਲੈ ਕਿੱਡੀ ਆ।
ਤੂੰ ਓ ਖਰਚਾ ਤੂੰ ਵੀ ਕੱਢਾ, ਤੇਰਾ ਤਾਂ ਮੁੱਲ ਨਹੀਂ ਪਿਆ ਪੰਜਾਬ 'ਚ।
ਫੇਰ ਮੋਲ ਮਾੜੀ ਆ ਬੱਕਰੀ ਰੇ, ਜਿਹੜੀ ਕੀ ਗੱਲਾਂ ਕਰਦੇ ਤੁਸੀਂ?
ਆਪਾਂ ਉਹਦੀ ਪਹੁੰਚ, ਆਪਾਂ ਉਹਦੀ ਰੇਂਜ ਚ ਲੈਣਾ ਸੀ, ਰੇਂਜ ਤੋਂ ਬਾਹਰ
ਇੱਥੇ ਹੀ ਵੇਚ ਦੇਣਾ ਹੁਣੀ। ਹਾਂ, ਕੋਈ ਨਹੀਂ ਵੀਰੇ,
ਪੱਚੀ ਲਾਤਾ।
ਲੱਗ ਗਏ। ਹਾਂ ਬਾਈ, ਇਹ ਤੋਂ ਬਾਅਦ ਇੱਕ ਰੁਪਿਆ
ਵਾਹ ਵਾਹ, ਠੀਕ ਆ ਵੀਰੇ।
ਓਏ ਅੜੀ ਨਹੀਂ ਕਰਨਾ ਨਾ, ਮੈਂ ਤੇ ਦੋ ਮਿੰਟ ਖੜ, ਚਾਹੇ ਬੱਕਰੀ ਸੜੀ ਮੇਰੇ ਜਾਵੇ, ਖੜ ਜਾ ਦੋ ਮਿੰਟ।
ਪੈਸਾ ਨਹੀਂ ਪਾਉਣਾ, ਕਿਵੇਂ ਮਰਜ਼ੀ ਕਰ ਲਾ।
ਤੇਰੇ ਨਾਲ ਵੀ ਕੋਈ ਗੁੱਸਾ ਨਹੀਂ, ਗੁੱਸਾ ਮੇਰਾ ਵੀ ਨਾ ਕਰੀ।
ਨਾ ਨਾ, ਮੈਂ ਗੁੱਸਾ ਕਰਿਆ
ਅਗਲੇ ਤਾਂ ਮੈਨੂੰ ਕਹਿੰਦੇ ਅਠਾਰਾਂ ਹਜ਼ਾਰ ਦੀ ਸਾਨੂੰ ਦੇ ਦੇ ਲੈ ਕੇ, ਅਠਾਰਾਂ ਹਜ਼ਾਰ ਦੀ ਸਾਨੂੰ ਕਹਿੰਦਾ ਲੈ ਕੇ ਦੇ ਦੇ, ਜਿਹੜੀ ਗੱਲ ਹੋਈ ਹੈ।
ਨਹੀਂ, ਕੋਈ ਗੱਲ ਨਹੀਂ। ਆਹੋ, ਹੂੰ।
ਹੁਣ ਤਾਂ ਦੇਣੀ ਅਠਾਰਾਂ।
ਉਹਦਾ ਪਹਿਲਾਂ ਵਾਲੇ ਵੀ ਅਠਾਰਾਂ ਦੀ ਕਹਿੰਦੇ।
ਉਹਨਾਂ ਦੀ ਬਾਤ ਸੁਣ ਕੇ ਇਹ ਕਹਿ ਗਏ, ਬਾਜ ਤੇ ਬਾਜ ਮਿਲ ਗਈ।
ਫੇਰ ਫੇਰ
ਹੁਣ ਦੱਸ ਕੀ ਕਰਾਂ ਹੈ?
ਬੋਲੋ ਬੋਲੋ।
ਤੂੰ ਬੋਲ
ਮੈਂ ਤਾਂ ਕਹਿੰਦਾ ਉਨੇ ਦੀ ਪਾ ਦੇ ਜਿੰਨੇ ਦੀ ਪਹਿਲਾਂ ਵੇਚੀ ਹੈ।
ਕਿੰਨੇ ਦੀ? ਨਹੀਂ ਪੈਂਦੀ ਫਿਰ
ਕੀ ਫਰਕ ਆ? ਕੀ ਫਰਕ ਆ?
ਉਹ ਫਰਕ ਨਹੀਂ, ਉਹ ਟਾਈਮ ਟਾਈਮ ਦੀਆਂ ਗੱਲਾਂ ਨੇ।
ਫੇਰ ਬੱਕਰੀ ਕਿਤੇ ਮਾੜੀ ਆ? ਤੂੰ ਐ ਦੱਸ ਦੇ।
ਉਦੋਂ ਬਾਅਦ ਦੋ ਤਾਂ ਮੀਂਹ ਪੈ ਗਏ।
ਚੱਲ ਕੋਈ ਨਹੀਂ,
ਮੀਂਹ ਹੋਰ ਤਿਆਰ ਅੱਜ, ਬਾਰਸ ਲੰਬੀ ਆ, ਪੰਜਾਬ ਨੂੰ ਦਿੱਤੀ ਹੋਈ ਐਤਕਾ।
ਮੀਂਹ ਤਾਂ ਪਈ ਜਾਂਦਾ,
ਠੰਡਾ ਠੰਡਾ ਹੋਈ ਜਾਂਦਾ ਮੌਸਮ, ਹੁਣ ਇਹ ਵੀ ਠੰਡਾ ਹੋਇਆ।
ਓਏ ਵਧੀਆ ਵਧੀਆ, ਹਜੇ ਤਾਂ ਲੋਟ ਹੈ, ਗਾਹਾਂ ਨਾ ਵਰਸੇ ਮਹੀਨੇ ਨੂੰ, ਹਜੇ ਤਾਂ ਕੁਛ ਨਹੀਂ ਹੁੰਦਾ, ਫਸਲ ਵੀ ਠੀਕ ਹੈ ਜੀ, ਕੁਛ ਨਹੀਂ ਵਿਗੜਦਾ।
ਮੀਂਹ ਤਾਂ ਪਈ ਜਾਂਦਾ।
ਹੋ ਕਰਦੇ ਟਾਈਮ ਟਾਈਮ ਦੀ ਗੱਲ ਹੈ।
ਨਹੀਂ ਕੋਈ ਨਹੀਂ, ਮੈਂ ਤਾਂ ਕਹਿੰਦਾ ਤੈਨੂੰ ਹੁਣ ਫੇਰ
ਐ ਤਾਂ ਕਰ ਦਾਂਗੇ ਦਾਰੂ ਗੱਲਾਂ ਨੂੰ, ਘਿਓ ਮੱਲਾਂ ਨੂੰ।
ਹਾਂ, ਲਾ ਲੈਣਾ ਤੂੰ। ਮੈਂ ਇਹਦੇ ਤੂੰ ਹੀ ਕਹੀ ਜਾਂਦਾ।
ਇਹਦਾ ਸਵਾਦ ਲੈਂਦਾ
ਤੂੰ ਪੀਵੇਂਗਾ ਨਸ਼ਾ ਤੇਰੇ ਵਾਲੀ ਦਾ ਮੈਨੂੰ ਆਜੂ
ਇਹਨੂੰ।
ਅੱਛਾ, ਚੱਲ ਕਰ ਲਾਂਗੇ ਫਿਰ, ਠੀਕ
ਹਾਂ,
ਹਵਾ ਨਾਲ।
ਹੈ।
ਬਾਈ ਛੋਟੇ ਭਾਈ ਪੂਰੀ ਵੀਹ ਹਜ਼ਾਰ ਦੀ ਦਿੰਨੇ, ਬਹੁਤੀਆਂ ਗੱਲਾਂ ਨਾ ਕਰਾ।
ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ
ਹਾਂ,
ਸਾਢੇ ਵੀਹ ਦੀ ਦਿੰਨੇ, ਇੱਕੀ ਦੀ ਦਿੰਨੇ ਭਾਈ, ਹੁਣ ਮੇਰੀ ਰੇਂਜ ਤੋਂ ਉੱਤੇ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ।
ਰੇ ਤਾਂ ਮੇਰੇ ਤੇ ਉੱਤੇ ਜਾਈ ਜਾਂਦਾ।
ਹੁਣ ਤੁਸੀਂ ਤੁਹਾਡੀ ਮਰਜ਼ੀ।
ਹਾਂ ਹਾਂ,
ਮੈਂ ਤਾਂ ਇਹਦੀ ਵਿਚਾਰੇ ਦਾ ਇੱਕ ਸੌਦਾ ਵੇਚਦਾ, ਦੂਰੋਂ ਆਇਆ ਪਟਿਆਲੇ ਤੋਂ, ਲੰਗ ਲਚਕਣੀ ਤੋਂ ਮਰੀਖ।
ਕੋਈ ਨਹੀਂ, ਕੁਛ ਨਹੀਂ ਹੁੰਦਾ ਇਹਦਾ ਇਹਦਾ ਫਿਰ ਹਜੇ ਫਿਰ ਖੜਨਗੀਆਂ ਪੰਛੀ। ਹੁਣ ਦੱਸ ਕਿੱਧਰ ਜੇ?
ਇੱਕੋ ਹੀ ਦੱਸ ਦੇ ਹੁਣ ਕਿੰਨੇ ਦੀ ਵੇਚਣੀ ਆ, ਦੱਸ ਦੇ।
ਨਹੀਂ ਬਸ ਦੱਸਤੀ।
ਰਾਜੂ ਅੰਕਲ, ਮਾੜਾ ਐਨ ਕਰ ਲਓ ਮੰਜੀ ਤੋਂ।
ਉਰਾਂ ਆ ਜਾ, ਬੰਦੇ ਕਹਿੰਦੇ ਬੁੜੇ ਨੂੰ ਪਹੁੰਚਾ ਫੜ।
ਰਾਜੂ, ਬਸ ਥੋੜੀ ਛੱਟੀ ਮਾਰਨੀ ਹੁਣ ਤੇਰੇ ਹਿਸਾਬ ਚ ਬਾਈ ਤੇ ਆ ਗਈ ਤਾਂ ਠੀਕ ਹੈ, ਬਾਹਲਾ ਨਾ ਲੱਗੇ।
ਓਏ ਉਹ ਨਹੀਂ ਤਾਂ ਲਾਉਂਦਾ ਜਿੰਨੀ ਤੁਸੀਂ ਲਾ ਕੇ, ਹਜੇ ਤਾਂ ਥੱਲੇ ਫਿਰਦਾ। ਤੁਸੀਂ ਇਹ ਲਾ ਕੇ ਗਏ ਨੇ।
ਸਾਡੇ ਕੀ ਦਿੰਨੇ ਫਿਰ, ਸੱਚਾਈ ਦੱਸ ਦੋ ਯਾਰ।
ਹਾਂ ਹਾਂ,
ਕੀ ਕਿੰਨਾ ਲੱਗ ਗਿਆ? ਤੁਸੀਂ ਲੱਗ ਗਏ ਹੋ
ਇਹ ਅਸੀਂ ਗੱਲਾਂ ਕੇ ਆਏ।
ਹੈ?
ਹਾਂ, ਇਹਨੂੰ ਬਾਈ ਕਹਿ ਕੇ ਗਏ।
ਕਿੰਨਾ ਕਹਿ ਕੇ ਗਏ ਹੋ?
ਬਾਈ ਤੇ ਤਾਂ ਮੈਂ ਹੀ ਪਹੁੰਚ ਗਿਆ। ਲੈ ਦਬਾ ਦਬਾ ਬਾਈ ਦੀ ਆਉਣਾ ਹੀ ਤੀ, ਮੈਂ ਹੌਲੀ ਹੌਲੀ ਆਉਣਾ ਹੀ ਤੀ।
ਬਾਪਾ ਉੱਥੇ ਉੱਥੇ ਹੀ ਰਾਜੂ ਆ ਗਿਆ, ਉੱਥੇ ਮੈਂ ਰਾਜੂ ਲਵਾਤਾ।
ਦਮ ਲੈਂਦੇ ਲੈਂਦੇ ਨੇ ਪੁਲੀ ਤੇ ਖੜ ਗਿਆ, ਕਦੇ ਜੰਡ ਤੇ ਬੈਠ ਗਿਆ, ਕਦੇ ਖੁੰਡ ਤੇ ਬੈਠ ਗਿਆ, ਹੌਲੀ ਹੌਲੀ ਮੈਂ ਤਾਂ ਮਜਲਤਾ ਥੇ।
ਠੀਕ ਹੈ, ਫਿਰ ਤੁਸੀਂ ਬਾਈ ਲਾ ਕੇ ਨਹੀਂ ਫਿਰ ਉੱਥੇ ਆ ਗਿਆ, ਫਿਰ ਹੁਣ ਉੱਥੇ ਇਹ ਆ ਗਿਆ।
ਲੈ ਮੈਂ ਤਾਂ ਦੱਸਤਾ ਬਾਈ ਨੂੰ।
ਮੈਂ ਹੁਣ ਤੂੰ ਫੜ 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 ਸਾਈ ਹੁਣ।
ਨਾ ਨਾ, ਕਿੱਥੇ ਵੀਰੇ?
ਉਹ ਤਾਂ ਦੇਣੀ ਕਿੰਨੇ ਦੀ? ਇੱਕ ਮਿੰਟ।
ਬਾ ਕਹਿੰਦਾ ਤਾਂ ਤੈਨੂੰ ਉਨੱਤੀ ਹਜ਼ਾਰ ਦੀ ਲੈ ਜਾ।
ਤੇਰਾ ਤਾਂ ਦਿਮਾਗ ਹੱਲ ਗਿਆ ਅੱਜ,
ਯਾਰ ਇਹਦਾ ਹੁਣ ਦਾ
ਉਹ ਨਹੀਂ ਹੱਲਿਆ।
ਨਾਲ ਹਲਾਵੇਂਗਾ ਮੇਰਾ। ਓ ਓ
ਇਹ ਵੀ ਮੂੰਹ ਇੱਕ ਲੱਤੀ ਦੀ ਬਕਾ ਦੀ ਹੋਏ, ਲੱਤੀ ਦਾ ਮੂੰਹ
ਹਾਂ, ਬੱਕਰੀ ਵੀ
ਓ ਓ ਹੁਣ
ਪੈ ਗਿਆ।
ਦੇਖ ਲੈ ਕਿੱਡੀ ਆ।
ਤੂੰ ਓ ਖਰਚਾ ਤੂੰ ਵੀ ਕੱਢਾ, ਤੇਰਾ ਤਾਂ ਮੁੱਲ ਨਹੀਂ ਪਿਆ ਪੰਜਾਬ 'ਚ।
ਫੇਰ ਮੋਲ ਮਾੜੀ ਆ ਬੱਕਰੀ?
ਮਾੜੀ ਦੀ ਬੱਕਰੀ, ਉਹਦਾ ਉਹਦਾ ਸਿੰਗਾ ਸੁੰਗਾ ਸੋਹਣੀ ਜਿਹੀ ਬੱਕਰੀ ਦੇ ਨਾਲੋਂ।
ਉਹ ਤਾਂ ਯਾਰ ਕੋਕਾ ਪੀਸਤੀ, ਉਹ ਤਾਂ ਕੋਕਾ ਪੀਸਤੀ।
ਬਾਕੀ ਤੂੰ ਉਨੱਤੀ ਦਾ ਇੱਕ ਵਾਰੀ ਸਵਾਲ ਲੈ ਲਾ, ਉਨੱਤੀ ਦੇ ਦੁਬਾਰਾ ਨਹੀਂ ਮਿਲਦਾ।
ਕੋਈ ਨਹੀਂ, ਕੋਈ ਨਹੀਂ।
ਹੂੰ,
ਉਹ ਮੈਂ ਇਹ ਨਹੀਂ ਪਤਾ ਤੀਹ ਵੱਟ ਲਾਂ, ਇਹ ਮੁਕੱਦਰ ਆ।
ਉਹ ਤੇਰੇ ਕਰਮ, ਉਹ ਤੇਰੇ ਕਰਮ, ਉਹ ਸਹੀ ਹੈ।
ਇੰਨੀਆਂ ਜਿਹੀਆਂ ਬੱਕਰੀਆਂ ਇਸ ਲੋਟ ਛੱਡੀਆਂ ਹੋਈਆਂ ਵੇਚੀਆਂ ਨੇ ਮਗਰੋਂ।
ਚੱਲ ਕੋਈ ਨਹੀਂ, ਇਧਰ ਸਾਹਮਣੇ ਖੜੇ ਦਾ ਕਿਲੋ ਗੱਲ ਨਹੀਂ।
ਇੱਕੋ ਹੀ ਦੱਸ ਦੇ, ਇੱਕੋ ਹੀ ਦੱਸ ਦੇ ਨਾ, ਸਹੀ ਲਾਈਨ ਤੇ ਆ ਜਾ।
ਹਾਂ, ਬਾਕਾਇਦਾ ਹਜ਼ਾਰ ਹੋਰ ਘੱਟ ਕਰ ਲਾ ਜਾ।
ਅਠਾਈ ਦੀ ਅੱਛਾ, ਬਹੁਤਾ ਸਿਆਣਾ
ਹਾਂ, ਉਹ ਨਹੀਂ ਰਾਜੂ, ਕੀ ਫਰਕ? ਕੋਈ ਫਰਕ ਆ ਬੱਕਰੀ 'ਚ ਭਲਾ? ਐਵੇਂ ਫਰਕ ਤਾਂ ਬਹੁਤ।
ਇਹ, ਬਹੁਤਾ ਸਿਆਣਾ ਪਾਤਾ ਬੈੜੀ ਦੇ ਨਿਆਣਾ।
ਹੂੰ
ਦੇਖ ਲਓ ਵੀਰੇ, ਲੱਤ ਤੋਂ ਆਪਣੀ ਤੋੜ ਕੇ ਦੇਖ ਲਓ, ਕਰ ਲਓ ਚੈੱਕ।
ਲੈ ਬੱਕਰੀ ਦੇਣੀ ਹੈ, ਦੇਣੀ ਹੈ, ਉਹ ਦੇਣੀ ਹੈ।
ਹਾਂ ਹਾਂ, ਬੋਲ ਬੋਲ।
ਸਾਡੇ ਬਾਈ ਦੀ ਹੋ ਗਈ, ਚੱਕ।
ਨਹੀਂ ਹੁੰਦੀ ਰਾਜੂ,
ਬਸ ਠੀਕ ਆ ਫਿਰ ਹੁਣ ਯਾਰ।
ਬਸ ਠੀਕ ਆ, ਫਿਰ ਠੀਕ ਆ, ਰਹਿਣ ਦੇ।
ਨਹੀਂ ਵੀਰੇ, ਨਹੀਂ।
ਹੁਣ ਤਾਂ ਤੂੰ ਇੰਨੇ ਬੰਦੇ ਧੱਕੀ ਜਾਂਦਾ।
ਨਾ ਨਾ, ਕੋਈ ਗੱਲ ਨਹੀਂ ਵੀਰੇ,
ਇਹ ਪਰ ਰੱਬ ਵਰਗੀ ਪੰਚਾਇਤ ਹੈ
ਕੋਈ ਗੱਲ ਨਹੀਂ, ਕੀ ਗੱਲ।
ਯਾਰ। ਮਾੜਾ ਜਿਹਾ ਮੇਰੀ ਸੱਟ ਇੱਕ ਹੋਰ ਲਾ ਦੇ।
ਲਿਆ ਯਾਰ ਬੱਕਰੀ ਫੜ ਕੇ ਮੜੀ ਵਿੱਚ।
ਥੋੜਾ ਜਿਹਾ ਖੋਲ ਲੈ ਯਾਰ, ਤੈਨੂੰ ਵੀ ਦਿੱਤਾ ਰਾ, ਦੇਖੀ ਜਾਊ ਯਾਰ, ਪਰ
ਬੱਕਰੀ ਲੈ ਬੱਕਰੀ
ਲੈ ਪੂਰੀ
ਨਹੀਂ ਬੱਕਰੀ
ਬਾਹਰ ਟੱਪੀ ਹੁਣ।
ਪੂਰੀ ਤੇਈ ਦੀ ਹੋ ਮਰੀ, ਬਸ ਰੌਲਾ ਨਾ।
ਉਹ ਕਾਨ ਹੁੰਦੀ ਆ।
ਬਸ ਠੀਕ ਆ ਯਾਰ ਬਸ।
ਨਹੀਂ ਵੀਰੇ, ਨਹੀਂ ਹੁੰਦੀ, ਨਹੀਂ ਹੁੰਦੀ ਰਾਜੂ, ਮੋੜ ਦਿੰਦੇ ਆਪਾਂ ਪਹਿਲਾਂ ਦਿੱਤੀ ਕਿ ਨਾ?
ਪੂਰੀ ਤੇਈ ਦੀ, ਤੇਈ ਦੀ, ਤੇਈ ਦੀ। ਬਸ ਫਿਰ ਹੁਣ ਮੈਨੂੰ ਜਾਣ ਦੇ, ਹੈ ਕੀ ਲੋੜ ਹੈ?
ਹਾਂ, ਕੋਈ ਗੱਲ ਨਹੀਂ।
ਪਰ ਇੱਕੋ ਹੀ ਦੱਸ ਦੇ ਹੁਣ ਕਿੰਨੇ।
ਓਏ ਕਮਲਾ ਹੋਇਆ ਤੂੰ,
ਓਏ ਮੈਂ ਤਾਂ ਕਮਲਾ ਹੋ ਗਿਆ, ਤੂੰ ਇਹ ਕਦਾਈਆਂ ਨਾ ਮੈਨੂੰ ਦੱਸ।
ਹੋਰ ਆਪਣਾ ਉਹ ਖੜਤਾ ਪਾਣ ਦਾ ਲੱਗਣ ਦੇ ਦਿਆ ਕਰ ਨਾ ਰਾਜੂ।
ਤੂੰ ਮੈਨੂੰ ਕੀ ਦੱਸਦਾ ਯਾਰ? ਤੂੰ ਮੇਰੇ ਨਾਲ ਕਲਾਕਾਰ ਨਹੀਂ ਹੈਗਾ, ਜਿਆਦੇ ਬੌਲੀਆਂ ਗੱਲਾਂ ਕਰਦਾ।
ਤੂੰ ਪਹਿਲਾਂ ਪਰਖ ਕਰ ਇਹਦੀ।
ਓਏ ਚੱਲ ਕਰ ਲਈ ਪਰਖ, ਤੂੰ ਵੀ ਬਹੁਤ ਮੁੰਡਾ ਸੋਹਣਾ ਹੈ।
ਇੱਕ ਮਿੰਟ, ਤੂੰ ਐਡਾ ਕੁ ਲੇਲਾ ਵੇਚੀ ਜਾਣਾ ਜੰਮਦੇ ਹੀ ਛੇ ਸੱਤ ਹਜ਼ਾਰ ਦਾ, ਫੇਰ ਇਹ ਮਾੜੀ ਆ?
ਮੈਂ ਕਰ ਲਈ। ਮੇਰੀਆਂ ਭੇਡਾਂ ਗੰਗਾ ਪਰੀ ਜਮਨਾ ਪਰੀ ਨੇ, ਅਸਲੀ ਵਿੱਚ ਨੇ ਕਜਲੀਆਂ ਸਾਲੀਆਂ, ਉਂਜੜ ਧਰਤੀ ਨੂੰ ਲੱਗਦੇ ਨੇ ਭੇਡਾਂ ਦੇ ਮੇਰੀਆਂ ਦੇ।
ਇਹ ਹੈ ਨਹੀਂ ਇਹ ਤੂੰ ਐ ਫੇਰ
ਹਾਂ
ਉਹ ਗੋਲੀ ਵੀ ਪੱਕੀ ਪਈ ਆ ਹੁਣ।
ਵਿੱਚ ਲੂਲਾ ਵਾਲੀਆਂ ਵੀਰੇ।
ਹਾਂ, ਲੂਲਾਂ ਵਾਲੀਆਂ ਵੀਡੀਓ ਵੀ ਬਣਾ ਕੇ ਇੱਕ ਬਾਗੜੋ ਭੇਡਾਂ ਦੁੱਧ ਵਾਲੀ ਮਿਲੇ।
ਇੱਕ ਮਿੰਟ, ਬਸ ਪੁੱਤ ਬਸ, ਜਿਹੜਾ ਕੁਛ ਤੇਰੇ ਨਹੀਂ
ਉਹ ਹੁਣ ਤਾਂ ਤੂੰ ਖੁਸ਼ ਹੋ ਕੇ ਦੇ ਯਾਰ।
ਇੱਕ ਇੱਕ ਨਕਸ਼ੇ ਦੀਆਂ ਛੱਤਰੀਆਂ ਨੇ ਮਿਲੇ ਰੱਖੀਆਂ ਹੋਈਆਂ।
ਵੀਰੇ, ਨਹੀਂ ਹੁੰਦੀ ਵੀਰੇ।
ਆ ਲਿਆ ਫੜ ਕੇ ਯਾਰ, ਭੇਡਾਂ ਦੇ ਮੰਗੂ ਨਹੀਂ ਮੈਂ ਲੈ ਲਿਆਂ ਦੇ ਪੈਸੇ।
ਫੜ ਬੱਕਰੀ ਯਾਰ।
ਨਹੀਂ ਸੇ ਮੈਂ
ਲੈ ਓਏ,
ਲੈ ਦੱਸ।
ਆਉਂਦੇ ਨਹੀਂ ਉਹ, ਆਉਂਦੇ ਨਹੀਂ ਉਹ।
ਓਏ ਲਿਆ ਫੜ ਕੇ ਬੱਕਰੀ, ਆਊਗੀ ਹਜੇ। ਢੋਲ 'ਚ ਦਾਣਾ ਖੜਕਦਾ, ਢੋਲ 'ਚ ਦਾਣਾ ਅਮਰੀਕ ਦੇ ਹਜੇ।
ਇਹਦੇ ਪੱਖ ਚ ਅਜੇ ਕਿਹੜਾ ਖਾਂਦੀ ਐ, ਇਹਦੇ ਇਹਦੇ ਪੱਖ ਚ ਕਿਹੜਾ ਖਾਂਦੀ ਐ।
ਉਹ ਢੋਲ 'ਚ ਦਾਣੇ ਨੇ ਇਹਦੇ, ਉਹ ਢੋਲ 'ਚ ਦਾਣੇ ਨੇ ਇਹਦੇ, ਉਹ ਖਾਂਦੀ ਹੈ ਨਾ।
ਦਾਣੇ ਆ ਦਾਣੇ ਆ।
ਉਰੇ ਲਿਆ ਵਿਚਾਲੇ,
ਚਾਲੇ ਕਰਕੇ ਰੱਖ।
ਆਉਣੇ ਆ ਬਾਈ, ਲੈ ਲੈ।
ਓਏ ਉਰੇ ਲਿਆ ਵਿਚਾਲੇ। ਉਹ ਕਾਨੂੰ ਨਾਟਿਆ,
ਉਰੇ ਕਰ, ਕਿੱਧਰ ਦੀ ਫਲਾਈ ਜਾਂਦਾ ਆ ਨਾਟੀ?
ਇਹ ਬੰਦਾ ਕਿਹਾ ਯਾਰ ਦਾ ਤਕੜਾ ਕਰਕੇ ਹੁਣ ਤਾਂ ਓਏ ਗੋਸ਼ਤ ਖਲਾ ਖਲਾ।
ਬਸ
ਉਹ ਭਈਆ ਉਹੀ ਆ ਮਰਿਆ ਜਾ ਆ ਭਾਲਤਾ ਤੈਂ ਓਏ ਪਲ ਗਿਆ।
ਖਵਾ ਕੇ ਉਹੀ ਆ, ਦੇਖ ਲੈ ਮੁਰਗਾ।
ਮੈਂ ਸਿਆਣ ਚ ਨਹੀਂ ਆਇਆ ਕਿ ਬੋਲਾ। ਲੈ ਫੜੀ ਕੰਨ, ਇੱਕੋ ਹੀ ਦੱਸ ਦੇ ਹੁਣ ਕਿੰਨੇ ਦੀ ਵੇਚਣੀ ਹੈ?
ਬਾਹਰ ਤੈਨੂੰ ਕਹਿਤਾ ਰਾਜੂ, ਅਠਾਈ ਹਜ਼ਾਰ ਦੀ ਨਹੀਂ ਹੁੰਦੀ, ਕਿਤੇ ਵੀ ਨਹੀਂ ਹੁੰਦੀ, ਫਾਇਦਾ ਕੀ ਆ?
ਨਾ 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 ਨਾ, ਹੁਣ ਨਹੀਂ। ਉਹ ਬੰਦਾ ਤਿੜਕ ਜੂਗਾ, ਭੱਜੂਗਾ, ਕੀ ਲੋੜ ਹੈ?
ਕੋਈ ਗੱਲ ਨਹੀਂ, ਫਿਰ ਕੀ ਹੁੰਦਾ?
ਉਹਦੇ ਕਿੱਲੇ ਤੇ ਵਗ ਜੂ, ਜ਼ਿਮੀਂਦਾਰ ਦਾ ਪੁੱਤਰ ਪਾਲ ਲੂਗਾ।
ਉਹ ਵੀਰੇ ਯਾਰ ਕਮਾਲ ਆ, ਕਿਸੇ ਪਾਸੇ ਘਾਟ ਕੀ ਆ?
ਘਾਟ ਕਾਦੀ ਹੈ? ਜ਼ਿਮੀਂਦਾਰ ਤਾਂ ਦਿਲਦਾਰ ਬੰਦੇ ਹੁੰਦੇ ਨੇ।
ਕਿੱਡੀ ਭਾਰੀ ਬੱਕਰੀ ਆ, ਘਾਟ ਹੈ ਕੋਈ ਭਲਾ?
ਇਹ ਜ਼ਿਮੀਂਦਾਰਾਂ 'ਚ ਘਾਟ ਨਹੀਂ ਹੁੰਦੀ ਕੋਈ, ਦਿਲਦਾਰ ਨੇ ਤਾਂ ਹਰਜੇ ਮਰਜੇ ਚੱਲ ਜਾਂਦੇ ਨੇ ਸ਼ੇਰ।
ਅੱਗੇ ਸਾਨੂੰ ਫੰਡਰੀ ਦੇਤੀ ਸੀ ਤੇਰੇ ਸਾਹਮਣੇ, ਉਹ ਮੋੜੀ ਤਾਂ ਆਇਆ ਆਪਾਂ।
ਚੱਲੇ ਹਰ ਜਦ ਪੰਜ ਮਹੀਨੇ ਕੱਖ ਪਾਈ ਗਿਆ, ਸੇਵਾ ਕਰੀ ਗਿਆ
ਉਹ ਮੁੜਵਾਈ ਉਹਦੀ ਹੈ ਨਾ ਵਿਚਾਰੇ ਦੀ।
ਹਾਂ, ਉਹਦੇ ਮੜਵਾਈ
ਬਈ ਪੈਸੇ ਪਾਤੇ ਬਈਏ ਨੇ।
ਪੰਜ ਮਹੀਨੇ ਸੇਵਾ ਕਰਕੇ
ਪਾਤੇ, ਉਹਦੇ ਪਵਾ ਲਏ ਸੀ।
ਮੈਂ ਪੁੱਛਿਆ ਜਾ ਕੇ, ਮੈਂ ਲੜ ਪਈ ਤੇਰੇ ਪਿੱਛੇ।
ਮੋੜਦਾ
ਮੈਨੂੰ ਕਹਿੰਦਾ ਚਾਚਾ ਉਸਕੋ ਪੂਛ ਤੋ ਸਹੀ।
ਨਹੀਂ ਪਾਤੇ ਜੀ, ਪਾਤੇ
ਨਹੀਂ, ਇੱਕ ਹੱਕ ਬਣਦਾ
ਮੈਂ ਫਿਰ ਸ਼ੁਕਰ ਹੈ
ਗੱਬਣ ਕਹਿ ਕੇ ਦੇਤੀ, ਨਿਕਲ ਗਈ
ਪਾਏ, ਹੌਲੀ ਹੌਲੀ ਕੇ ਪਾਤੇ।
ਤੇਰੇ ਪਿੱਛੇ ਆਪਾਂ
ਖਾਲੀ।
ਚੱਲ
ਜੰਗ ਲੜੀ,
ਲੜੇ ਆ ਜੀ, ਲੜੇ
ਮੋੜ ਲਾ ਫਿਰ,
ਹਰੇਕ ਬੰਦਾ ਲੈਣਾ, ਮੈਂ ਦਵਾਈ ਨਹੀਂ ਤੀ, ਫੈਸਲਾ ਕਰਾਇਆ ਤੇਰਾ,
ਨਾ।
ਚਲੋ ਫਿਰ ਵੀ ਮੁੜ ਗਈ, ਕੋਈ ਗੱਲ ਨਹੀਂ, ਹੱਕ
ਸਭ ਨੂੰ ਚੰਗਾ ਲੱਗਿਆ, ਮਾੜਾ ਨਹੀਂ ਕਰਿਆ।
ਕਹਿੰਦਾ ਮੈਂ ਵੀ ਤੇਰੇ ਦੇ ਸਿਰ ਤੇ, ਮੈਂ ਕਿਵੇਂ ਮਰਜ਼ੀ ਕਰ ਦੂੰ।
ਲੈ ਮਰੀਕ, ਬਹੁਤੀਆਂ ਗੱਲਾਂ ਛੱਡ, ਸਾਢੇ ਤੇਈ ਦੀ ਦੇਣੀ ਹੈ, ਚੌਵੀ ਦੀ ਦੇਣੀ ਹੈ?
ਨਹੀਂ ਹੁੰਦੀ ਨੀ ਰਾਜੂ, ਫਾਇਦਾ ਨਹੀਂ ਹੁੰਦੀ,
ਬਸ ਠੀਕ ਆ ਫਿਰ, ਇਦੋਂ ਵੱਧ
ਬਸ ਫਿਰ ਰਹਿਣ ਹੁਣ
ਨਹੀਂ ਹੁੰਦੀ,
ਹੁਣ ਤਾਂ ਬਸ ਸੱਟ ਮੁੱਲ
ਤਾਂ ਐਂਡ
ਹੁੰਦੀ ਨਹੀਂ ਵੀਰੇ, ਨਹੀਂ ਹੁੰਦੀ ਕਿਸੇ ਹਿਸਾਬ ਨਾਲ ਨਹੀਂ।
ਰਹਿਣ ਦੋ ਫਿਰ,
ਰਹਿਣ ਦੋ।
ਨਾ ਫਿਰ ਇਦੋਂ ਵੱਧ ਠੀਕ
ਕੋਈ ਗੱਲ ਨਹੀਂ ਵੀਰੇ, ਕੋਈ ਨਹੀਂ ਯਾਰ, ਤੁਹਾਡਾ ਸੌਦਾ
ਓਏ
ਲੈ ਭਰਾ।
ਹੋਊਗਾ।
ਕੇਸ ਕੇਸ ਕੱਚਾ ਨਾ ਕਰੋ। ਜਨ ਮੇੜੇ ਦਿੱਤੀ ਹੁਣ ਮੈਂ ਇਹਦੇ ਵੀ ਮੈਂ ਐਨ ਹਰੀਆਂ ਚੂੜੀਆਂ ਪਾ ਕੇ ਤੋਰੂੰਗਾ, ਜਾਂ ਖੜਕਾ ਦੂਗਾ ਜਾਂ ਭੰਨ ਦੂਗਾ ਭਾਂਡੇ ਮਾਂਜਦਾ।
ਹੂੰ
ਫੁੱਟੀਆਂ ਚੂੜੀਆਂ ਵੀ ਰੱਖ, ਫੁੱਟੀਆਂ ਚੂੜੀਆਂ। ਲੈ ਓਏ ਪੱਚੀ ਹਜ਼ਾਰ ਦੀ ਲੈ ਜਾ।
ਉਹ ਨਹੀਂ ਨਹੀਂ ਰਾਜੂ, ਨਹੀਂ, ਉਹ
ਠੀਕ ਹੈ ਹੁਣ
ਨਾ ਨਾ ਵੀ ਨਾ ਭੱਜ
ਨਹੀਂ
ਲੈ ਭਰਾਵਾ ਤੇਰੇ ਲਾ ਲਾ।
ਨਾ ਨਾ, ਲੈ ਜਾ ਓਏ ਬੱਕਰੀ ਲੈ ਜਾ।
ਬਹੁਤਾ ਬਾਈ ਯਾਰ।
ਫਿਰ ਹੁਣ ਮੈਂ ਆਉਂਦਾ ਵੀ ਨਹੀਂ ਨਾ, ਹੁਣ ਲੈਂਦਾ
ਨਹੀਂ ਰਾਜੂ, ਨਾ ਕੋਈ ਗੱਲ ਨਹੀਂ, ਆਪਾਂ ਨੂੰ ਕਿਹੜਾ ਗੁੱਸਾ, ਕੋਈ ਗੱਲ
ਲੈਂਦੇ ਵੀ
ਇਹ ਬਸ ਆ ਜਾਓ,
ਉਹ ਨਹੀਂ।
ਤੇਈ ਦੀ ਕਹਿ ਕੇ
ਹੁਣ ਲੈਣੀ ਵੀ ਨਹੀਂ।
ਉਹ ਵਿਕਦੀ ਆ ਮੇਰੀ, ਉਹੀ ਕਰੀ ਜਾਣਾ, ਵੱਧ
ਆ ਜਾਓ ਓਏ।
ਬਸ ਬਸ ਮੈਂ ਰੱਖੇ
ਵਿਕਦੀ ਕਸਮ ਲੱਗੇ ਵੱਧ। ਉਹ ਮਹਾ ਕੋਈ ਫਾਇਦਾ ਰਾਜੂ, ਆਖੇ ਲੱਗੇ ਨਹੀਂ, ਵੱਧ ਲੱਗਦੇ ਨੇ ਯਾਰ, ਵਿੱਚ ਹੀ ਬੰਦੇ ਖੜੇ ਨੇ ਕਾਹਨੂੰ।
ਨਾ ਨਾ ਨਾ, ਖੜੇ ਰਹਿਣ ਦੇ।
ਉਹ ਯਾਰ ਕਮਾਲ ਆ, ਤੈਨੂੰ ਬੋਲਿਆ ਕੋਈ ਨਹੀਂ ਵੀਰੇ, ਕੋਈ ਨਹੀਂ।
ਰਹਿਣ ਦੇ ਰਾਜੂ, ਰਾਜੂ ਰਹਿਣ ਦੇ, ਰਹਿਣ ਦੇ।
ਓਏ ਆਪਣੀ ਵੱਧ ਵਿਕਦੀ ਆ ਵੀਰੇ, ਕਿਹੜੀ ਕੀ ਗੱਲਾਂ ਕਰਦੇ ਤੁਸੀਂ,
ਓਏ
ਆਪਾਂ ਉਹਦੀ ਪਹੁੰਚ, ਆਪਾਂ ਉਹਦੀ ਰੇਂਜ ਚ ਲੈਣਾ ਸੀ, ਰੇਂਜ ਤੋਂ ਬਾਹਰ ਹੀ ਲੱਗ ਗਿਆ।
ਇੱਥੇ ਹੀ ਵੇਚ ਦੇਣਾ ਹੁਣੀ। ਹਾਂ ਹਾਂ, ਕੋਈ ਨਹੀਂ ਵੀਰੇ,
ਪੱਚੀ ਲਾਤਾ।
ਹਾਂ ਬਾਈ, ਇਹ ਤੋਂ ਬਾਅਦ ਇੱਕ ਰੁਪਿਆ ਵੀ ਨਹੀਂ ਪਾਉਣਾ।
ਬਾਬਾ ਠੀਕ ਆ ਵੀਰੇ। ਉਹ ਲੈਂਦੇ ਨੀ ਵੀਰੇ, ਦਿੰਦੇ ਨਹੀਂ, ਮੈਂ ਬੇਫਿਕਰ ਰਹਿ, ਮੇਰੀ ਵੱਧ ਵਿਕਦੀ ਆ ਯਾਰ, ਕਮਾਲ ਆ।
ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ। ਤੂੰ ਨਾ ਲਈ, ਤੂੰ ਨਾ ਲਈ,
ਨਹੀਂ, ਉਹ ਤੇਰੀ ਚੀਜ਼ ਹੈ ਭਰਾ, ਤੇਰੀ
ਫੇਰ
ਤੂੰ ਨਾ ਲਈ। ਓ ਚੁੱਪ, ਤੇਰੀ ਕਿੰਨੇ ਦੀ ਵਿਕਦੀ ਆ
ਚੀਜ਼ ਹੈ, ਗੁੱਸਾ ਕਾਹਦਾ, ਗੁੱਸਾ ਕਾਹਦਾ?
ਪੂਰੇ
ਤੇਰੀ ਚੀਜ਼ ਹੈ ਯਾਰ, ਮੈਂ ਤਾਂ ਕਹਿੰਦਾ ਵੱਧ
ਸਹੀ ਦੱਸੀ। ਓਏ ਖੜ ਜਾ, ਤੇਰੀ ਕਿੰਨੇ ਦੀ
ਕਿੰਨੇ ਉਹ ਨਹੀਂ ਮੈਂ ਬੋਲਦਾ ਇਹ ਨਹੀਂ।
ਪਰ ਆਪਾਂ ਉਹਦੀ ਪਹੁੰਚ ਤੇ ਲਾ।
ਵਿਕਦੀ ਸੀ ਸਹੀ ਦੱਸੀ।
ਰਾਜੂ ਤੂੰ ਖੜ ਕੇ ਗੱਲ ਕਰ ਲਿਆ ਕਰਨਾ।
ਓਏ ਖੜ ਜਾ, ਸਹੀ ਦੱਸ ਕਿੰਨੇ ਦੀ, ਕਿੰਨੇ।
ਮੈਂ ਮੇਰੀ ਮੇਰੀ ਕਿੰਨੇ ਦੀ ਮਰਜ਼ੀ ਵਿਕਦੀ ਹੋਵੇ ਮੇਰੀ ਬ- ਨਹੀਂ ਮੈਂ ਦੱਸਦਾ ਨਹੀਂ ਨਾ, ਉਹ ਉਹਦਾ ਕੀ ਫਾਇਦਾ ਹੋਇਆ?
ਖੜ ਜਾ, ਮੇਰੇ ਕੰਨ 'ਚ ਦੱਸ ਦੇ, ਕੰਨ 'ਚ।
ਝੂਠ ਤੋਂ ਅਗਲਾ ਕਹਿੰਦਾ ਝੂਠ ਮਾਰਦਾ।
ਫਿਰ ਨਾ ਤਾਂ ਤੂੰ ਕਲੀਅਰ ਕਰਦਾ ਕਿਉਂ ਵੀ ਬਾਬੇ, ਜੇ ਤਾਂ ਕਲੀਅਰ ਕਰ।
ਉਹ ਫਿਰ ਮੈਂ ਦਿੰਦਾ ਨਹੀਂ, ਮੈਂ ਤੈਨੂੰ ਕਹਦਾ ਵੀ ਅਠਾਈ ਅਠਾਈ ਦੀ ਦੇਊਂਗਾ, ਕਲੀਅਰ ਆਹੀ ਆ।
ਆਇਆ ਰਾਜੂ, ਆਇਆ ਰਾਜੂ, ਆ ਜਾ।
ਖੜ ਜਾ ਖੜ ਜਾ, ਇਹਨੂੰ ਵੀ।
ਨਹੀਂ ਆ ਮੋੜ ਲਾ।
ਓਏ ਸੁਣ ਦੋ ਮਿੰਟ,
ਦੇ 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 ਦੇ
ਨਹੀਂ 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 ਨਹੀਂ,
ਦੋ ਮਿੰਟ ਸੁਣ, ਪੰਚਾਇਤ ਫੈਸਲਾ ਇਹ।
ਦੇ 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 ਕਿਉਂ ਰਾਜੂ, ਉਹ ਕਸਮ ਵੱਧ
ਖੜ ਜਾ ਯਾਰ, ਓਏ ਅੜੀ ਨਹੀਂ ਕਰਨਾ ਨਾ ਮੈਂ, ਦੋ ਮਿੰਟ ਖੜ, ਚਾਹੇ ਬੱਕਰੀ ਸਲੀ ਮੇਰੇ ਜਾਵੇ।
ਇਹ ਪੈਸਾ ਨਹੀਂ ਪਾਉਣਾ, ਕਿਵੇਂ ਮਰਜ਼ੀ ਕਰ ਲਾ।
ਰਾਜੂ, ਇੱਕ ਮਿੰਟ ਰਾਜੂ,
ਖੜ ਜਾ ਦੋ ਮਿੰਟ, ਓ ਦੋ ਮਿੰਟ ਖੜ ਜਾ, ਚਾਹੇ ਸਲੀ ਮੇਰੇ ਜਾਵੇ ਬੱਕਰੀ।
ਨਹੀਂ ਬਸ ਇਦੋਂ ਬਾਅਦ
ਖੜ ਜਾ ਦੋ ਮਿੰਟ, ਦੋ ਮਿੰਟ
ਨਹੀਂ, ਪੈਸਾ ਪਾਉਣਾ ਨਹੀਂ,
ਰਾਜੂ ਲੈਣੀ ਨਹੀਂ
ਖੜ ਜਾ, ਦੋ ਮਿੰਟ ਖੜ ਜਾ,
ਪੈਸਾ ਪਾਉਣਾ ਨਹੀਂ ਰਾਜੂ, ਪੈਸਾ ਨਹੀਂ, ਪੈਸਾ ਨਹੀਂ
ਅਸੀਂ ਇੱਕ
ਖੜ ਜਾ
ਪਾਉਣਾ।
ਰੁਪਿਆ ਨਹੀਂ ਪਾਉਣਾ।
ਦੋ ਮਿੰਟ।
ਖੜਾ ਆਧਾ ਘੰਟਾ ਕਾ ਪੈਸਾ ਨਹੀਂ ਪਾਉਣਾ ਇਹ ਤੋਂ
ਇਹ ਲੈ
ਰਾਜੂ
ਬਾਅਦ।
ਤੂੰ ਤਾਂ ਕਰ ਲਈ ਅੜੀ ਕਾਲੇ ਗਧੇ ਵਾਲੀ ਗੱਲ।
ਅੱਖ ਇੱਕ ਮਿੰਟ ਸੁਣ।
ਸੁਣ, ਜ਼ਿਮੀਂਦਾਰ ਭਾਈ ਨੇ ਉਹਨਾਂ ਦੀ ਇੱਜ਼ਤ ਕਰੀ ਨਹੀਂ।
ਉਹ ਯਾਰ ਕਮਾਲ ਦੀ ਗੱਲ ਆ ਇਹ 'ਚ।
ਇਹ ਲੈ ਤੇਰੀ ਸਹੁੰ ਤੜਾਉਣਾ
ਨਹੀਂ ਨਹੀਂ ਵੀਰੇ, ਨਾ
ਨਾ ਇਦੋਂ ਬਾਅਦ ਰੁਪਿਆ ਵੀ ਨਹੀਂ
ਤੈਨੂੰ, ਚਾਹੇ ਕੁਛ ਵੀ ਬੰਦਾ ਦਿੰਦਾ ਸੀ।
ਸੌ ਇਹ ਤੋਂ ਬਾਅਦ ਅਸੀਂ ਨਹੀਂ ਲੈਣੀ, ਦੇਣੀ ਨਹੀਂ ਅਸੀਂ।
ਮੈਂ ਕਹਿੰਦਾ ਵੀਰੇ ਮੈਂ ਦਿੰਦਾ ਹੀ ਨਹੀਂ ਯਾਰ, ਹੋਰ ਦੱਸ।
ਆਪਾਂ ਪੈਸੇ ਵੀ ਚੱਲਦੇ ਨਹੀਂ
ਇਦੋਂ ਬਾਅਦ ਰਾਜੂ
ਤੁਸੀਂ
ਅਸੀਂ।
ਰੁਪਿਆ ਨਹੀਂ ਪਾਉਣਾ।
ਪੈਸਾ ਪਾਉਣਾ ਨਹੀਂ, ਮੈਂ ਦੇਣੀ ਨਹੀਂ, ਬਸ ਕਿਉਂ ਖਤਮ ਕਰੀਏ ਕੰਮ।
ਮੈਂ ਤਾਂ ਪੈਸਾ ਪਾਉਣਾ, ਮੈਂ ਪਾ ਕੇ ਦਿੰਨਾ,
ਨਹੀਂ ਰਾਜੂ, ਆਪਾਂ ਨਹੀਂ ਦੇਣੀ
ਨਹੀਂ ਨਹੀਂ ਨਹੀਂ,
ਮੈਂ ਪੱਲਿਓਂ ਦੇਊ।
ਵੀਰੇ, ਮੇਰੀ ਵਿਕਦੀ ਆ, ਤੁਸੀਂ
ਬਸ ਫਿਰ ਵੇਚ ਲੈਣ
ਉਹਦੀ ਵਿਕਦੇ ਵੇਚ ਦਿੰਦੇ,
ਤੁਸੀਂ ਘੱਟ ਲਾਓ, ਮੇਰੀ ਵੱਧ ਵਿਕਦੀ,
ਛੱਡ ਖੜਾ,
ਰਹਿਣ ਦੇ
ਬਾਬਲਾ ਦੇ
ਛੱਡ ਖੜਾ ਬਸ।
ਬਸ, ਕੋਈ ਗੱਲ
ਚਲੋ ਜਾਓ ਜਾਓ ਜੀ ਜਾਓ। ਹੁਣ ਲਿਆ ਤੇਰਾ ਗਾਹਕ ਕਿਹੜੇ ਨੂੰ, ਉਹਨੂੰ ਵੀ ਵੇਚੀਏ।
ਕੋਈ ਨਹੀਂ ਦੇ ਦਾਂ, ਕੋਈ ਨਹੀਂ, ਤੂੰ ਵਹਿਮ ਕਿਉਂ ਕਰੇ?
ਲਿਆ ਬੜਾ ਲਿਆ, ਵੇਚ ਲੈਣੇ ਆ, ਤੇਰਾ ਫਾਇਦਾ ਹੋਣਾ ਚਾਹੀਦਾ।
ਓਏ ਕੋਈ ਨਹੀਂ ਯਾਰ, ਲੈ ਲੈ ਸੁਣ, ਤੂੰ ਵੀ ਰਾਜੂ ਕਮਲਾ।
ਕਾਮਲੇ ਨਾ ਕਾਮਲਾ।
ਕੋਈ ਨਹੀਂ, ਆਪਾਂ ਵੇਚ ਲਾਂਗੇ, ਹੋਰ ਦੱਸ, ਤੜਕਾਉਣ ਵਾਲੀ ਕੋਈ ਗੱਲ ਨਹੀਂ।
ਮੈਂ ਬਾਈ ਜਿੱਥੇ ਤੈਂ ਕਹਤਾ ਉੱਥੋਂ ਵਾਧਾ ਨਹੀਂ।
ਠੀਕ
ਲੈ ਭਾਈ ਪੂਰੀ ਸਾਢੇ ਪੱਚੀ ਦੀ
ਲੈ ਲੈ ਜੀ,
ਮੋੜ ਮੋੜ ਕੇ ਲਿਆ ਹਾਲੇ ਕੱਢ ਕੇ, ਉਦੋਂ ਛੱਬੀ ਦੀ ਵੀ ਨਹੀਂ ਦਿੱਤੀ ਤੈਂ।
ਕੋਈ ਨਹੀਂ ਫਿਰ ਰਾਜੂ, ਕੋਈ ਨੀ, ਕੋਈ ਨੀ, ਲੈ ਲੈ,
ਆ ਜਾ ਬਾਈ ਉਹ ਫੜ ਰੁਪਈਏ ਦੇ।
ਆਇਓ ਲੈ ਜਾਓ,
ਹਾਂ ਖੁਸ਼ ਹੋ, ਆ ਜਾਓ।
ਇੱਕ ਮਿੰਟ
ਹਾਂ ਪੇਮੈਂਟ ਲਿਆ, ਸਾਈ ਦੇਤੀ ਪੱਕੀ, ਇਹ ਸਾਈ ਤੁਹਾਡੀ ਹੈ।
ਕੋਈ ਗੱਲ ਨਹੀਂ, ਕੋਈ ਉਹਨਾਂ ਦੀ ਆਪਣੀ ਆਪਣੀ
ਹਾਂ ਬਾਬਾ ਜੀ ਲੈ ਫੜਾ
ਲਿਖਾਈ ਤੇਰੀ ਆ, ਮੈਂ ਕਰਾ ਦੂੰ ਤਾਂ ਕਹੀ ਦਿੱਤਾ ਤੈਨੂੰ ਮੈਂ।
ਵੀਹ ਦੀ ਪੂਰੀ ਦੀ
ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਲਿਖਾਈ ਜਦੋਂ ਕਹਿਤਾ ਤੈਨੂੰ ਮੈਂ ਕਰਾਉਂਗਾ, ਜਵਾਨ ਆ। ਹੋਰ ਦੱਸ।
ਲੈ
ਹੈਲੋ।
ਦੋ ਉਧਰ ਮੂੰਹ ਕਰ। ਇਹ ਅੱਛਾ, ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ
ਅੱਜ ਇਹੀ ਬਚੇ ਆ। ਮੈਂ ਤਾਂ ਜਾਂਦੇ ਨੂੰ ਬਾਜਾਂ ਨੂੰ ਦੇਣੇ
ਜਾਇਆ ਗਿਆ ਮਨ ਚੱਕ
ਬਾਰਾਂ।
ਤੁਹਾਡੀ ਗੱਡੀ ਕਿੱਥੇ ਖੜੀ ਹੈ? ਹਾਂ,
ਤੇਰਾਂ,
ਬਰਾੜ ਸਾਹਿਬ
ਚੌਦਾਂ, ਪੰਦਰਾਂ, ਸੋਲਾਂ,
ਚੱਲ ਆਪਾਂ ਵੀ ਘੁਮਾਉਣੇ ਫਿਰਾਉਣੇ ਆ।
ਸਤਾਰਾਂ,
ਇੱਕ ਮਿੰਟ ਹੋ ਗਿਆ
ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਘੱਟ
ਪੱਚੀ ਹੈ, ਪੱਚੀ ਹੈ।
ਪੱਚੀ ਹੋ ਗਿਆ। ਸਾਈ ਵਾਲੇ ਸਣੇ ਜੀ ਸਾਢੇ ਪੱਚੀ।
ਹਾਂ ਹਾਂ ਜੀ, ਸਾਢੇ ਪੱਚੀ ਹੋ ਗਏ
ਆ ਵੀਰੇ, ਇੱਕ ਬਦਲੋ ਨੋਟ ਯਾਰ।
ਯਾਰ। ਉਹਨਾਂ ਤੋਂ ਆਇਆ ਸੀ, ਤੂੰ ਤਾਂ ਵੈਸੇ ਹੀ ਫੜਨ ਬੱਕਰਾ ਵੇਚਿਆ ਕਰ ਹੈਗਾ ਤਾਂ
ਨਹੀਂ ਵੀਰੇ, ਨਹੀਂ, ਬਸ ਕੋੜਾ ਬਦਲ ਪਤਾ ਨਾ ਫਿਰ ਲਿਖਾਈ ਵਾਲਿਆਂ ਨੇ ਲੈਣਾ, ਫਿਰ ਝੱਕੀ ਜਾਵਾਂਗੇ।
ਐ ਕਰ ਫਿਰ ਤਿੰਨ ਸੌ ਹੋਰ ਦੇ ਦੇ।
ਅੱਗੇ ਸਾਡੇ ਨਾਲ ਹੋਰ ਅੱਗੇ ਸਾਡੇ ਨਾਲ
ਹਾਂ,
ਯਾਰ। ਤੂੰ ਗੱਲ ਸੁਣ ਮੇਰੀ, ਤੂੰ ਮੈਥੋਂ ਖਰਚਾ ਲੈ ਲਈ ਬਾਈ ਛੇ ਮਹੀਨੇ ਦਾ।
ਹੋਰ ਹੀ ਨਾਲੇ ਇਸੇ ਰਾਜੂ ਦੀ ਵੈਸੇ ਨੂੰ ਪਤਾ ਹੀ ਹੈ ਸਾਰਾ। ਬਸ ਉਹ ਵੀਡੀਓ 'ਚ ਮਾੜਾ ਜਿਹਾ ਹੋ ਜਾਵੇ, ਠੀਕ ਹੈ ਵੀ ਤੁਸੀਂ ਚਾਰ ਮਹੀਨੇ ਦਸ ਦਿਨ ਕਹਿ ਰਹੇ ਹੋ।
ਇਹ ਵੀਡੀਓ ਲਾਓ ਭਾਈ।
ਹੋਰ ਦੱਸ।
ਦੇਖ ਭਾਈ, ਮੈਂ ਕਰਾਤਾ ਸੌਦਾ ਇਹਨਾਂ ਬਾਈਆਂ ਨੂੰ। ਮਰੀਕ ਕਿੱਥੇ, ਕਿਹੜਾ ਪਿੰਡ ਹੈ ਤੇਰਾ?
ਪਟਿਆਲਾ ਲੰਗ ਲੰਗ
ਪਟਿਆਲਾ ਲੰਗ, ਲੰਗ ਵਾਲਾ ਮਰੀਕ ਹੈ, ਪਟਿਆਲਾ ਜ਼ਿਲ੍ਹਾ। ਇਸ ਬੰਦੇ ਨੇ ਬੱਕਰੀ ਵੇਚੀ ਹੈ ਬਾਈਆਂ ਨੂੰ, ਮੈਂ ਜਾਣਦਾ ਨਹੀਂ ਕਿਹੜਾ ਪਿੰਡ ਹੈ ਜੀ।
ਖਾਣ ਸੇ ਖਾਣਾ ਜੀ ਇੱਥੇ ਕੋਲ ਹੀ ਆ।
ਧੰਨ ਸਿੰਘ ਖਾਨਾ।
ਹਾਂਜੀ,
ਇਹਨੇ ਬੰਦੇ ਨੇ ਉਹਨਾਂ ਕਰੀ ਬੱਕਰੀ।
ਮੂਹਰੇ ਕਰਦੇ ਬੱਕਰੀ ਉਧਰ ਵੀਡੀਓ ਚ।
ਇਹ ਆ ਬੱਕਰੀ ਹੈ ਕਾਲੀ ਜਮਾ ਜੱਟ ਬਲੈਕ। ਤੇ ਬਾਈ ਕਹਿੰਦਾ ਵੀ ਕੈ ਮਹੀਨੇ ਦੀ ਗੱਭਣ ਵੀ?
ਮਹੀਨਾ ਲਾ ਲਾ ਬਸ, ਜ਼ੋਰ ਮਾਰ ਮਹੀਨਾ
ਮਹੀਨੇ ਦੀ ਗੱਭਣ ਹੈ।
ਨਾ ਨਾ, ਉਹ ਮਹੀਨਾ ਲਊਗੀ,
ਲਊ।
ਅੱਛਾ, ਮਹੀਨਾ ਲਊ।
ਮੈਂ ਤਾਂ ਵੀ ਗੱਲ ਕਰ
ਪੰਜਾਂ ਮਹੀਨਿਆਂ ਦੀ ਗੱਭ ਆ।
ਮੇਰਾ ਦੌਰਾ ਪੈਣ ਵਾਲਾ ਹੋ ਗਿਆ,
ਚਾਰ ਚਾਰ ਮਹੀਨੇ
ਇਹ
ਪੰਜਾਂ ਦੀ ਆਖਿਆ ਨਹੀਂ,
ਮੇਰੇ ਤਾਂ ਦੌਰਾ ਪੈਣ ਵਾਲਾ ਹੋ ਗਿਆ।
ਨਹੀਂ ਠੀਕ, ਤੂੰ ਐ ਕਰ ਲਓ ਵੀ ਚਾਰ ਮਹੀਨੇ
ਮਹੀਨੇ ਦਾ ਆਖਿਆ, ਪੰਜਾਂ ਦੀ ਨਾ ਆਖਿਆ ਉਹਨੇ।
ਇਹ ਕਿਹੜਾ ਦੁੱਧ ਦਿੰਦੀ ਆ?
ਪੰਜ ਮਹੀਨੇ ਦੀ ਗੱਭ। ਪੰਜਾਂ ਮਹੀਨੇ ਨਹੀਂ ਗੱਭ, ਉਹ ਮਹੀਨੇ ਦੀ
ਓਏ ਤੂੰ ਐਂ ਦੱਸ, ਕੈ ਮਹੀਨਿਆਂ ਦੀ ਗੱਭਣ ਹੈ ਬਾਈ ਮਰੀਕ?
ਉਹ ਯਾਰ ਹੁਣ ਮੈਨੂੰ ਐ ਕਿਹੜਾ ਪੱਕਾ ਗੱਭਣਾ ਜਾਂ
ਉਹਨੇ ਐ ਨਹੀਂ ਆਖਿਆ ਮਹੀਨਾ ਲਊਗੀ।
ਚਾਰ ਮਹੀਨੇ ਦੇ ਕਹਿਣਾ ਸੀ।
ਚਾਰ ਮਹੀਨੇ ਦਾ ਪੱਕੀ ਆ ਯਾਰ।
ਚਾਰ ਮਹੀਨਿਆਂ ਦੀ ਕਹਿੰਦਾ ਜੀ ਪੱਕੀ ਹੈ।
ਤਾਂ ਫੇਰ
ਠੀਕ ਹੈ ਜੀ।
ਛੱਡ ਗੱਲਾਂ ਸਾਰੀਆਂ, ਡੇਢ ਮਹੀਨੇ ਨੂੰ ਬੱਕਰੀ ਸੂਣੀ ਚਾਹੀਦੀ ਹੈ।
ਬਸ
ਹਾਂ ਜੀ, ਡੇਢ ਮਹੀਨੇ ਦੀ ਬੱਕਰੀ ਅਸੀਂ ਰੱਖਾਂਗੇ, ਜੇ ਨਾ ਸੂਈ ਤਾਂ ਵਾਪਸ ਆਊ।
ਬਸ ਵਾਪਸ ਦੇ ਦੀ ਵੀਰੇ।
ਇਹ
ਤੂੰ ਮਹੀਨਾ ਕਹਿੰਦਾ, ਅਸੀਂ ਤੈਨੂੰ ਪੰਦਰਾਂ ਦਿਨ ਵੱਧ ਦਿੱਤੇ।
ਉਹ ਤੈਨੂੰ ਆਪੇ ਹੀ ਦੱਸੂ, ਤੈਨੂੰ ਆਪੇ ਹੀ ਦੱਸੂ,
ਹਾਂ ਹਾਂ,
ਚੱਲ ਕਰ ਲਾ।
ਔਰ ਸੌਰ ਹੋ ਗਈ, ਕਿਸੇ ਦੇ ਬਸ ਨਹੀਂ,
ਉਹ
ਉਹ ਉਹ ਸਾ- ਉਹ ਸਾਡੀ
ਉਹ ਰੱਬ ਦੀ ਮਰਜ਼ੀ ਹੈ।
ਆਪੇ ਹੀ ਦੱਸੂ।
ਉਹ ਸਾਡੀ ਅਸੀਂ ਆਪ ਕਹਿੰਦੇ ਉਹ ਸਾਡੀ ਹੋਊ।
ਆਪਣੇ ਕਿੰਨੇ ਦਿਨਾਂ ਰਹਿੰਦਾ
ਹਾਂ, ਤੇ ਬੱਕਰੀ
ਇਹ ਇਹ ਤਿੰਨ ਮਹੀਨਿਆਂ ਦੀ,
ਹੈ?
ਮਰੀਕ ਤੋਂ ਲਈ ਆ। ਅਗਲਾ ਕਹਿੰਦਾ ਵੀ ਤੇ ਮੇਰੀ ਜ਼ਿੰਮੇਵਾਰੀ
ਤਿੰਨ ਦੀ।
ਇਹ ਤਿੰਨ ਮਹੀਨੇ ਦਾ
ਨਹੀਂ,
ਹਾਂ,
ਗੱਭ,
ਮੇਰੀ ਜ਼ਿੰਮੇਵਾਰੀ ਵਿੱਚੋਂ ਖਤਮ ਹੈ।
ਹਾਂ ਹਾਂ ਵੀਰੇ, ਸਾਡੇ ਨੂੰ ਯਾਰ ਬੈਠੇ ਆਪਾਂ ਕਮਾਲ।
ਕੱਲ ਨੂੰ ਅਗਲਾ ਰੱਸਾ ਮੇਰੇ ਪਾਲਾਂ ਦਾ ਕੇ ਯਾਰ, ਮੈਂ ਕਹੂੰ ਵੀ ਤੈਂ, ਹਾਂ
ਗਵਾਹੀ ਤਾਂ ਤੇਰੀ ਰਹੂ, ਵੀਡੀਓ 'ਚ ਖੜਾ ਹੈ, ਵੀਡੀਓ 'ਚ ਖੜਾ, ਗਵਾਹੀ ਤੇਰੀ ਰਹੂ।
ਉਹ ਵੀਰੇ, ਉਹ ਮੇਰੇ ਸੁਣ ਬੰਦੇ ਆ ਯਾਰ, ਉਹ
ਕਹੂੰ, ਮੈਂ ਕਹੂੰ,
ਨਹੀਂ ਯਾਰ ਭਾਈ,
ਕਿਤੇ ਊਂ
ਉਹ ਉੱਥੇ ਮੈਂ ਕਹੂੰ ਵੀ ਭਾਈ ਮੈਂ ਗਵਾਹੀ ਤੇ ਇਹ ਕਹਿੰਦਾ
ਗੱਲ ਚੰਗੀ ਹੁੰਦੀ ਹੈ ਕਰੀ ਤੇਰੀ, ਤੂੰ ਸਹੀ ਤੈਨੂੰ ਗੱਲ ਹੈ
ਇੱਥੇ ਖੜੇ ਹੋ
ਗੱਭਣ ਹੈ।
ਜਦੋਂ ਤੇਰੀ ਸਹੀ ਹੈ, ਤੈਨੂੰ ਮੈਂ ਪੰਦਰਾਂ ਦਿਨ ਵੱਧ ਹੀ ਦੇਣਾ।
ਹਾਂ, ਗਵਾਹੀ ਦਊਂ ਬਾਈ, ਗਵਾਹੀ ਦਊਂ ਮੈਂ।
ਗਵਾਹੀ ਹਾਂ, ਮੈਂ
ਤੈਨੂੰ ਆਉਣਾ
ਆਪਾਂ ਤਾਂ ਪੰਦਰਾਂ ਮਹੀਨੇ ਦੀ ਕਹੀ ਆ, ਢਾਈਆਂ ਮਹੀਨੇ ਦੀ।
ਪੰਦਰਾਂ ਦਿਨ ਵੱਧ ਦੇ ਰਿਹਾ। ਇਹ ਤਾਂ ਮੰਡੀ ਜਾਈ ਜਾਂਦੀ।
ਭਾਈ, ਚਾਹੇ ਮੈਨੂੰ ਜੱਜ ਦੇ ਲੈ ਚਲੇ, ਗਵਾਹੀ ਦੇ ਦੂੰ ਵੀ ਇਹਨੇ ਮੈਂ ਦਵਾਈ ਤੀ ਭਾਈ, ਨੇ
ਇਹ ਐਂ
ਉਹ ਤੇ
ਧੋਖਾ ਕੀਤਾ,
ਡੇਢ ਮਹੀਨਾ ਆਪਾਂ ਤੈਨੂੰ
ਤੇ ਠੀਕ ਹੈ, ਗਵਾਹੀ ਦੇ ਬਸ ਆਹੀ ਗੱਲ ਹੁੰਦੀ ਹੈ।
ਵੀ ਇਹਨੇ ਧੋਖਾ ਕੀਤਾ ਸਾਡੇ ਨਾਲ। ਹਾਂ, ਮੈਂ ਕਹੂੰ ਬਾਈ। ਹਾਂ,
ਚਲੋ ਜੀ, ਆਓ ਫਿਰ
ਲੈ ਆ
ਪਾ ਦੇ ਝੋਲੀ ਚ।
ਦੱਸ
ਯਾਰ, ਆ ਜਾ, ਲਾ ਵੀਰੇ, ਆ ਜਾ ਉਰੇ ਆ ਜਾ।
ਫੜ ਬਜਾ ਨੇੜੇ।
ਮਹਾਰਾਜ ਸੱਚੇ ਪਾਤਸ਼ਾਹ ਵਾਧਾ ਕਰੇ ਤੈਨੂੰ। ਲੈ ਭਾਈ, ਐਂ ਲੈ ਜਾ ਹੁਣ।